ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕਵੈਸਟ ਬੇਨਤੀ ਕਰਦੇ ਹਾਂ, ਆਪਣੀ ਨਿਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਅੱਜ ਦੀ ਆਪਣੀ ਵਿਜ਼ਿਟ ਪਿੰਡ ਨਾਰਲੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਇਹਨੂੰ ਪੱਟੀ, ਬਾਈ ਸਾਹਿਬ ਸਿੰਘ ਦੇ ਫਾਰਮ ਤੇ ਪਹੁੰਚੇ ਆ। ਇੱਥੋਂ ਦੋ ਤਿੰਨ ਐਨੀਮਲ ਵਿਖਾਵਾਂਗੇ, ਬਾਕੀ ਜਾਣਕਾਰੀ ਸਾਹਿਬ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜੁੜੇ ਰਹੋ, ਬਣੇ ਰਹੋ ਐਂਡ ਤੱਕ। ਕਰਦੇ ਆ ਗੱਲਬਾਤ ਬਾਈ ਸਾਹਿਬ ਨਾਲ, ਪੁੱਛਦੇ ਆ ਕਿਵੇਂ ਦੇ ਰਹਿਣਗੇ ਰੇਟ। ਬਾਈ ਸਾਹਿਬ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਠੀਕ ਠਾਕ ਜੋ?
ਰਹਿਮਤਾਂ ਪਾਤਸ਼ਾਹ ਦੀਆਂ, ਸਾਹਿਬ ਕਿਰਪਾ ਜੀ।
ਹੋਰ ਪਰਿਵਾਰ ਠੀਕ ਠਾਕ? ਕਿਰਪਾ ਚਾਹੀਦੀ ਮਾਲਕ ਦੀ।
ਤੁਸੀਂ ਦੱਸੋ, ਵੇਖ ਗਿਆ ਮਾਲ?
ਬਸ ਵਧੀਆ ਜੀ। ਭਾਜੀ ਵੇਖ ਗਿਆ ਤੇ ਉਹਦਾ ਹਾਲੀ ਕਰ ਫੋਨ ਆਇਆ, ਕੱਲ ਹੀ ਵੇਖ ਗਿਆ ਮਾਲ, ਉਸ ਘੰਟੇ ਦੇ ਵਿੱਚ ਵਿੱਚ ਵੇਖ ਗਿਆ।
ਅੱਛਾ, ਚਲੋ ਸ਼ੁਕਰ ਰੱਬ ਦਾ।
ਹਾਂਜੀ ਹਾਂਜੀ।
ਐਡਰੈਸ ਕਰੀਏ ਨੋਟ।
ਐਡਰੈਸ ਭਾਈ ਪਿੰਡ ਨਾਰਲੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹੂੰ ਹੂੰ ਤੇ ਮੋਬਾਈਲ ਨੰਬਰ?
ਅਠਾਨਵੇਂ ਸੱਤ ਬਿਆਸੀ ਜ਼ੀਰੋ ਜ਼ੀਰੋ ਨੌਂ ਚੁਤਾਲੀ।
ਠੀਕ। ਕਿੰਨੇ ਪਸ਼ੂ ਪਾਉਣੇ ਆ?
ਭਾਜੀ ਅੱਜ ਦੋ ਹੀ ਆ, ਇੱਕ ਆ ਵਹਿੜ ਆ ਤੇ ਦਸਾਂ ਕੁ ਦਿਨਾਂ ਦੀ ਸੂਈ ਆ, ਨਾਲ ਝੋਟੀ ਆ।
ਅੱਛਾ, ਤੇ ਨਾਲ ਝੋਟੀ? ਠੀਕ ਆ।
ਹਾਂਜੀ ਹਾਂਜੀ।
ਵੈੜ ਕੋਲ ਤਾਜੀ ਸੂਈ ਤੇ ਕਿੰਨਾ ਕੁ ਦੁੱਧ ਹੋਊ?
ਭਾਈ ਦੁੱਧ ਦਸ ਕਿਲੋ ਆ।
ਥਣ ਬੜਾ ਸੋਹਣਾ ਲੱਗਾ, ਕਿਆ ਬਾਤ, ਦਸ ਕਿਲੋ।
ਹਾਂਜੀ, ਥਣ ਬੜਾ ਵਧੀਆ ਲੱਗਾ। ਹਾਂਜੀ ਹਾਂਜੀ ਹਾਂਜੀ, ਮੇਲ ਕਾ।
ਮਗਰ ਬੱਚਾ ਮੇਲ ਕਾਫੀ? ਠੀਕ ਆ, ਸਿੰਗਾਂ ਵਾਲੀ ਆ ਗਈ ਹਨਾ।
ਹਾਂਜੀ, ਸਿੰਗਾਂ ਵਾਲੀ ਝੁੰਗੀ ਆ ਗਈ ਹੈ।
ਠੀਕ ਆ, ਖੋਲ ਦਿਓ ਜੀ।
ਹਾਂਜੀ ਹਾਂਜੀ।
ਲਓ ਸੱਜਣੋ, ਸਿੰਗਾਂ ਵਾਲੀ ਵਹਿੜ ਆ ਤੇ ਸੂਆ ਦੂਜਾ ਹੋਊ।
ਇਹ ਦੂਜਾ ਸੂਆ ਲਾ ਲੇ ਕੋਈ।
ਹੂੰ ਚੋਣ ਬਿਲਕੁਲ ਓਕੇ ਬਾਈ?
ਮੈਂ ਕਹਿੰਦਾ ਚੋਣ ਬੜੀ ਵਧੀਆ ਸੰਧੂ ਸਾਹਿਬ।
ਓਕੇ।
ਹਾਂਜੀ ਹਾਂਜੀ।
ਲਓ ਜੀ ਸੱਜਣੋ, ਬੱਚੇ ਦਾ ਕਰਕੇ ਇਹਨਾਂ ਤੁਰਨਾ ਵੀ ਨਹੀਂ ਹਨਾ।
ਬੱਚੇ ਦਾ ਬੜਾ ਕਰਦੀ ਸੰਧੂ ਸਾਹਿਬ, ਬੱਚੇ ਦਾ ਬੜਾ ਕਰਦੀ।
ਠੀਕ ਆ।
ਹਾਂਜੀ ਹਾਂਜੀ, ਬੱਚੇ ਦਾ ਬੜਾ ਕਰਦੀ।
ਦੇਸੀ ਗਾਂ ਹੈ ਨਾ, ਦੋਗਲੀ ਪੰਜ ਦੇ ਵਿੱਚ ਜਿਹਨੇ ਹਮੇਸ਼ਾ ਨੇ ਕਰਨਾ ਹੀ ਕਰਨਾ।
ਹਾਂਜੀ ਹਾਂਜੀ, ਇਹ ਬੱਚੇ ਦਾ ਬੜਾ ਕਰਦੀ।
ਠੀਕ ਹੈ, ਲਾਇਓ ਬਾਈ ਲਾਇਓ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਲਓ ਜੀ
ਬੱਚੇ ਦਾ ਬੜਾ।
ਸੱਜਣੋ, ਸੂਈ ਆ ਤੇ ਬੱਚੇ ਦਾ ਕਰਦੀ ਆ ਚੋਣ ਬਿਲਕੁਲ। ਧਾਰਾਂ ਮਾਰਦੀਆਂ ਬਾਈ?
ਧਾਰਾਂ ਮਾਰਨੀਆਂ ਬੱਚਾ ਲਾ।
ਮਾਰਦੇ ਮਾੜੀਆਂ ਮਾੜੀਆਂ ਮਾਰਦੇ।
ਹਾਂਜੀ ਹਾਂਜੀ, ਮਾਰ ਦਿੰਦੇ।
ਲਓ ਸੱਜਣੋ, ਬੱਚਾ ਲਾ ਕੇ ਤੇ ਤਾਂ ਧਾਰਾਂ ਜਿਹੜੀਆਂ ਆਪਾਂ ਪਸਮਾ ਕੇ ਮਰਵਾ ਰਹੇ ਆ। ਧਾਰ ਵਾਕਈ ਬੜੀ ਪੋਲੀ ਨਿੱਗਰ ਧਾਰ ਆ, ਗੋਲ।
ਮੋਗਾ ਮੋਗਾ ਦਸ ਦੀ ਮਸ਼ੀਨ।
ਠੀਕ ਆ, ਅਗਲੇ ਪਿਛਲੇ ਥਣਾਂ ਦੀ ਮਾਰ ਦੋ। ਕਿਆ ਬਾਤ ਹੈ, ਗਰਲ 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 ਕਰਕੇ ਧਾਰ ਆਉਂਦੀ ਸੱਜਣੋ। ਚੱਲ ਭਾਈ, ਰੇਟ ਵੀ ਫਿਰ ਗਰਲ ਗਰਲ ਵਾਲਾ ਹੀ ਕਰਦੇ ਮੇਰਾ ਵੀਰ, ਉੜਦੀ ਜਾਵੇ ਹੈ।
ਗਰਲ ਗਰਲ ਵਾਲਾ ਹੀ ਕਰਨਾ। ਹਾਂਜੀ, ਪਹਿਲੇ ਵਾਲਾ ਹੀ ਕਰਨਾ, ਜਿੱਦਾਂ ਆਪਾਂ ਇੰਨਾ ਕੀਤਾ ਨਾ ਉਦਣ, ਉਹ ਓਨਾ ਹੀ ਕਰਨਾ।
ਸਮੁੰਦਰ ਹੀ ਸਮੁੰਦਰ ਘਰ ਵਿੱਚ ਪੁਜਾ ਘਰ ਘਰ। ਹਾਂ
ਮੁੱਲ ਭਾਜੀ ਭਾਵੇਂ ਬੱਤੀ ਕਰਾ ਲਓ ਤੇ ਭਾਵੇਂ ਤੀਹ ਕਰਾ ਲਓ, ਉਨੱਤੀ ਹਜ਼ਾਰ ਦੀ ਵੈੜ ਦੇ।
ਹਾਂ ਹਾਂ, ਨਹੀਂ ਜਾਇਜ਼ ਜਾਇਜ਼ ਨਹੀਂ, ਹੋਰ ਕਰ।
ਨਹੀਂ ਭਾਈ, ਜਾਇਜ਼ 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 ਹੀ ਹੈ।
ਚਲੋ ਅਠਾਈ ਦੀ ਦੇ ਦਿੰਦੇ ਫਿਰ, ਅਠਾਈ ਦੀ ਠੀਕ ਹੈ।
ਹੋਰ ਕਰ। ਨਹੀਂ, ਹੋਰ ਜਾਣ ਦੇ ਜੀ।
ਚਲੋ ਸਤਾਈ ਹਜ਼ਾਰ ਦੀ ਵੈੜ ਜੀ।
ਪੱਚੀ ਦੀ ਕਰ।
ਨਹੀਂ ਪੱਚੀ ਸੰਦ।
ਨਹੀਂ, ਜਾਣ ਦੇ, ਜਾਣ ਦੇ ਪੱਚੀ ਹਜ਼ਾਰ ਦੀ।
ਚਲੋ ਠੀਕ ਹੈ ਜੀ।
ਕੋਈ ਦੁੱਧ ਪੀਊਗਾ, ਕੋਈ ਯਾਦ ਕਰੂ, ਸੀਸਾਂ ਦਊ ਤੈਨੂੰ।
ਬਾਕੀ ਇਹ ਨਾ ਕੋਈ ਆਖੇ ਹੁਣ ਇੰਨੇ ਦੇ ਇੰਨੇ, ਹੁਣ ਜੋ ਰੇਟ ਮੰਗਿਆ ਉਹ ਹੀ ਆ।
ਠੀਕ ਹੈ। ਤੇ ਇਹ ਮੈਂ ਖੋਲ ਕਿੰਨਵਾਂ ਸੂਆ ਨੂੰ ਲਿਆ ਬਾਹਰ ਕੱਢ ਕੇ।
ਇਹ ਭਾਜੀ ਘਰ ਵਾਲੇ ਨੇ ਪਹਿਲਾਂ ਹੀ ਆਖਿਆ ਤੇ ਭਾਵੇਂ ਦੂਜਾ ਕੋਈ ਲਾ ਲੇ।
ਕੋਈ ਭਾਵੇਂ ਦੂਜਾ ਮੰਨ ਲਿਆ।
ਹਾਂਜੀ ਹਾਂਜੀ
ਠੀਕ ਹੈ।
ਹਾਂਜੀ
ਤੇ ਆਹ ਸੱਜਣੋ ਇਹਦੀ ਕੱਟੀ ਹੈ ਨਾ, ਲਗਭਗ ਕੋਈ ਡੇਢ ਮਹੀਨਾ ਤਾਂ ਹੋ ਗਿਆ ਹੋਊਗਾ ਹੈਗਾ।
ਹਾਂਜੀ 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 ਮਹੀਨਾ ਡੇਢ ਮਹੀਨੇ, ਮਹੀਨਾ ਡੇਢ ਮਹੀਨੇ ਜੀ।
ਸਿੰਗੀ ਸੁੰਗੀ ਵਿਖਾ ਦੇ ਮੇਰਾ ਵੀਰ, ਬਿਲਕੁਲ ਨਿੱਕੀ ਗੋਲ ਸਿੰਗੀ ਸੱਜਣੋ, ਜਿਹਨੂੰ ਟਿਮਕਣੇ ਵਾਲਾ ਸਿੰਗ ਕਹਿੰਦੇ ਨਾ, ਉਹ ਗੋਲ ਸਿੰਗੀ ਹੋਈ ਪਈ ਇਹਦੀ।
ਆ ਹਾਂਜੀ ਹਾਂਜੀ।
ਚਲੋ ਲੈ ਚਲੋ। ਹੁਣ ਦੁੱਧ ਕਿੰਨਾ ਹੋਊਗਾ?
ਦੁੱਧ ਭਾਜੀ ਉਹਦਾ ਦਸ ਕਿਲੋ, ਆਪਣੀ ਅੱਠ ਕਿਲੋ ਦੀ ਗਰੰਟੀ ਹੈ।
ਸੱਤ ਅੱਠ ਕਿਲੋ ਖੁੱਲਾ ਏ।
ਹਾਂਜੀ ਹਾਂਜੀ।
ਠੀਕ ਹੈ ਸੱਜਣੋ, ਸੱਤ ਅੱਠ ਕਿਲੋ ਖੁੱਲਾ ਏ। ਤੇ ਚੋਣ ਚਵਾ ਬਿਲਕੁਲ ਓਕੇ ਬਈ ਇਹ ਵੀ ਓਕੇ।
ਓਕੇ, ਵਧੀਆ। ਤੇ ਹਾਂਜੀ ਹਾਂਜੀ।
ਠੀਕ ਹੈ। ਸੂਆ ਪਹਿਲਾ ਹੀ ਜਾਂਦੀ ਹੈ ਨਾ, ਪਹਿਲਾ ਹੀ ਹੋਊਗੀ, ਦੂਜਾ ਵੀ ਕੋਈ ਗਿਣ ਸਕਦਾ।
ਪਹਿਲਾ ਪਹਿਲਾ। ਹਾਂਜੀ ਹਾਂਜੀ। ਉਹ ਆਪਣੇ ਸਮਝ ਲਾ ਲੇ ਕੋਈ, ਭਾਵੇਂ ਦੂਜਾ ਵੀ ਲਾ ਲੇ, ਭਾਵੇਂ ਪਹਿਲਾ ਲਾ ਲੇ।
ਹੂੰ,
ਹਾਂਜੀ ਹਾਂਜੀ। ਆਹ ਬੱਚਾ ਹੈ।
ਠੀਕ ਹੈ।
ਹਾਂਜੀ ਹਾਂਜੀ
ਇਹ ਬੱਚਾ ਆ ਗਈ ਕੱਟੀ।
ਹਾਂਜੀ। ਕੱਟੀ ਆ,
ਲਓ ਜੀ ਸੱਜਣੋ, ਕੱਟੀ ਤੇ ਮਿਲਦੀ ਦੋਵੇਂ ਟਾਈਮ।
ਦੋਵੇਂ ਟਾਈਮ ਕੱਟੀ ਤੇ।
ਠੀਕ, ਓਕੇ।
ਹਾਂਜੀ ਹਾਂਜੀ।
ਰੇਟ ਬਾਈ ਫਿਰ ਕੀ ਰਹੇਗਾ ਸਭ?
ਰੇਟ ਭਾਜੀ ਆਪਾਂ ਜਾਇਜ਼ ਹੀ ਕਰਨਾ, ਜਾਇਜ਼ ਹੀ ਕਰਨਾ ਆਪਾਂ, ਜਿਹੜੀ ਪਹਿਲੇ ਫੋਨ ਤੇ ਝੋਟੀ ਆ।
ਕਿੰਨਾ ਜੀ? ਹਾਂ,
ਰੇਟ ਭਾਜੀ ਭਾਵੇਂ ਅੱਸੀ ਹਜ਼ਾਰ ਕਰਾ ਲਓ, ਪਝੱਤਰ ਦੀ ਦੇ ਦਾਂਗੇ।
ਹਾਂ, ਉਹ ਚੋਂ ਕਿੰਨਾ ਕਰ ਦਈਏ?
ਉਹ ਚ ਮਾਣ ਤਾਣ ਕਰਨਾ ਹਜ਼ਾਰ ਕੁ ਦਾ ਕਰ ਦਈਏ ਸੰਧੂ ਸਾਹਿਬ।
ਨਹੀਂ, ਹਜ਼ਾਰ ਨਾ ਹੋਰ ਕਰੀਏ, ਸਮੁੰਦਰ ਪਿਆਈਏ।
ਨਹੀਂ ਕਰ ਦਈਏ ਯਾਰ, ਚਲੋ ਪੰਦਰਾਂ ਸੌ ਦਾ ਕਰਾ ਲਓ।
ਪੰਦਰਾਂ ਸੌ ਦਾ, ਪੰਦਰਾਂ ਸੌ ਦਾ ਕੀ ਕਰਨਾ, ਬਹੱਤਰ ਦੀ ਕਰੀਏ।
ਹਾਂ ਚਲੋ ਠੀਕ ਹੈ, ਬਹੱਤਰ ਦੀ ਦੇ ਦਾਂ ਝੋਟੀ।
ਹਾਂ ਠੀਕ ਹੈ।
ਠੀਕ ਹੈ, ਜੈਸ ਨੋ ਹੀ ਹੋਣੀ ਜੀ ਬਹੱਤਰ ਦੀ।
ਲਓ ਆ ਬੱਚਾ ਬਹੱਤਰ ਹਜ਼ਾਰ ਦੀ ਸੱਜਣੋਂ ਮਿਲ ਜੂਗੀ।
ਹਾਂਜੀ ਹਾਂਜੀ
ਪਹੁੰਚਣਾ ਪਊਗਾ ਨਾਰਲੀ ਪਿੰਡ, ਬਾਈ ਸਾਹਿਬ ਦੇ ਫਾਰਮ ਤੇ ਖਰੀਦਦਾਰੀ ਕਰਿਓ।
ਹਾਂਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।